ਸਭ ਤੋਂ ਪਹਿਲਾਂ ਮੈਂ ਜੈ ਭੀਮ ਜੈ ਭਾਰਤ ਆਖਦਾ। ਅੱਜ ਅਸੀਂ ਪਿੰਡ ਮਾਨਕ ਰਾਏ ਪਹੁੰਚੇ ਹਾਂ, ਜੋ ਸਾਡੇ ਬਹੁਤ ਹੀ ਅਜ਼ੀਜ਼ ਪਿਆਰੇ ਸਰਦਾਰ ਕੁਲਦੀਪ ਸਿੰਘ ਜੀ, ਜੋ ਪਹਿਲਾਂ ਬਲਾਕ ਪ੍ਰਧਾਨ ਸੀ, ਹੁਣ ਇਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰ ਦਿੱਤਾ ਅੱਜ ਤੋਂ। ਅਹ, ਜ਼ਿਲ੍ਹਾ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਆ ਔਰ ਸਾਡੇ ਮੁੱਖ ਮਹਿਮਾਨ ਸਾਡੇ ਸਤੀਸ਼ ਨਾਥ ਜੀ ਇਸ ਜਗ੍ਹਾ ਤੇ ਪਹੁੰਚੇ ਆ ਔਰ ਹੋਰ ਵੀ ਸਾਡੇ ਪਾਰਟੀ ਦੇ ਮੈਂਬਰ, ਵਰਕਰ ਜਿੰਨੇ ਵੀ ਆਏ ਆ। ਔਰ ਅੱਜ ਅਸੀਂ ਮਾਨਕ ਰਾਏ ਪਿੰਡ ਦੇ ਵਿੱਚ, ਜ਼ਿਲ੍ਹਾ ਜਲੰਧਰ ਵਿੱਚ ਪਹੁੰਚੇ ਆ। ਅੱਜ ਸਾਨੂੰ ਬੜਾ ਫਖਰ ਮਹਿਸੂਸ ਕਰਦੇ ਆ, ਇਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ ਇਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ। ਧੰਨਵਾਦ, ਜੈ ਭੀਮ ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਜਿਵੇਂ ਤੁਹਾਨੂੰ ਸਾਡੇ ਚੇਅਰਮੈਨ ਸਾਹਿਬ ਪੰਜਾਬ ਡਾਕਟਰ ਦਲਬੀਰ ਨੇ ਦੱਸਿਆ ਕਿ ਕੁਲਦੀਪ ਸਿੰਘ ਉਹਨਾਂ ਨੂੰ ਬਲਾਕ ਇੰਚਾਰਜ ਤੋਂ ਇਹ ਪ੍ਰਮੋਸ਼ਨ ਕਰਕੇ ਜ਼ਿਲ੍ਹਾ ਪ੍ਰਧਾਨ ਜਲੰਧਰ ਨਿਯੁਕਤ ਕੀਤਾ ਗਿਆ ਵਾ, ਤੇ ਮੈਂ ਆਸ ਵੀ ਕਰਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਜਿਹੜੇ ਬੁਲੰਦੀਆਂ ਤੇ ਲਿਜਾਣਗੇ, ਪੂਰੇ ਜ਼ਿਲ੍ਹੇ ਦੀ ਵਰਕ ਕਰਨਗੇ। ਦੂਜਾ, ਜਿਵੇਂ ਤੁਹਾਨੂੰ ਪਤਾ ਕਿ ਲੋਕ ਸਭਾ ਚੋਣਾਂ ਦਾ ਦੌਰ ਚੱਲਦਾ ਵਾ ਤੇ ਪਾਰਟੀ ਨੇ ਅੱਗੇ ਪਿੱਛੇ ਜਿਹੇ ਮੰਗਲ ਸਿੰਘ ਮੁੰਡੇ ਨੂੰ ਤੇ ਤਰਨ ਤੋਂ ਉਮੀਦਵਾਰ ਅਨਾਉਂਸ ਕੀਤਾ ਵਾ, ਤੇ ਇਸੇ ਸਮੇਂ ਅਸੀਂ ਪੂਰੀ ਹਣ ਵਿਚਾਰ ਵਟਾਂਦਰਾ ਕਰਕੇ ਹੁਣ ਸਾਰੀ ਆਪਣੀ ਪਾਰਟੀ ਦੇ ਅਹ, ਹਲਕੇ ਦੇ ਇੰਚਾਰਜ ਬੰਦਿਆਂ ਨਾਲ ਤੇ ਵਿਚਾਰ ਪੂਰਾ ਕਰਨ ਤੋਂ ਬਾਅਦ ਇਹ ਅੱਜ ਸਾਨੂੰ ਮਾਣ ਵੀ ਆ ਕਿ ਕੁਲਦੀਪ ਸਿੰਘ ਨੂੰ ਨਾਲ ਹੀ ਹਲਕਾ ਜਲੰਧਰ ਤੋਂ ਪਾਰਟੀ ਉਮੀਦਵਾਰ ਨਿਯੁਕਤ ਕੀਤਾ ਜਾਂਦਾ ਵਾ। ਜੈ ਭੀਮ ਜੈ ਭਾਰਤ। ਔਰ ਮੈਂ ਹਲਕੇ ਦੇ ਹ- ਤਕਰੀਬਨ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਵਾਂ ਕਿ ਜਿਹੜੀ ਇਹ ਲੜਾਈ ਆ, ਅਮੀਰ ਗਰੀਬ ਦੀ ਲੜਾਈ ਸ਼ੁਰੂ ਹੋਣ ਲੱਗੀ ਆ। ਇੱਕ ਪਾਸੇ ਸਰਮਾਏਦਾਰ ਆ, ਤਗੜੇ ਬੰਦੇ ਆ, ਜਿੱਤੇ ਹੋਏ ਆ, ਉਹ ਜਿਨ੍ਹਾਂ ਨੇ ਕੰਮ ਨਹੀਂ ਕੀਤਾ। ਇੱਕ ਪਾਸੇ ਗਰੀਬ ਆਦਮੀ ਕੁਲਦੀਪ ਸਿੰਘ ਤੁਹਾਡੇ ਨਾਲ ਤੁਹਾਡੇ ਵਿੱਚ ਆ ਰਿਹਾ ਵਾ। ਔਰ ਇੱਕ ਗੱਲ ਹੋਰ ਆ, ਜੇ ਕਿਸੇ ਨੂੰ ਕੋਈ ਮੁਸ਼ਕਲ ਪੈਂਦੀ ਹੈ ਪੂਰੇ ਹਲਕੇ ਵਿੱਚ, ਲੋਕ ਸਭਾ ਜਲੰਧਰ ਦੇ ਵਿੱਚ, ਤੇ ਮੈਂ ਅਸੀਂ ਸਾਡੀ ਪਾਰਟੀ ਦੇ ਸਾਰੇ ਉੱਧਰ ਚੌਵੀ ਘੰਟੇ ਤਿਆਰ ਬਰ ਤਿਆਰ ਆ ਕਿਸੇ ਮਦਦ ਕਰਨ ਵਾਸਤੇ। ਨੰਬਰ ਮੇਰਾ ਨੋਟ ਕਰ ਲਓ, ਨੱਬੇ ਚਾਰ ਪੰਦਰਾਂ ਪੈਂਹਠ ਛਿਹੱਤਰ। ਦੂਜਾ ਕੁਲਦੀਪ ਸਿੰਘ ਤੁਹਾਡੇ ਨਾਲ ਤੁਹਾਡੇ ਵਿਚਰਨਗੇ ਔਰ ਮੈਂ ਆਸ ਕਰਦਾ ਕਿ ਉਹਨਾਂ ਸਮੇਂ 'ਚ ਲੋਕ ਨੂੰ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣਗੇ ਤੇ ਵੋਟਾਂ ਪਾ ਕੇ ਅਹ, ਲੋਕ ਸਭਾ 'ਚ ਪਹੁੰਚਾਉਣਗੇ। ਇੰਨਾ ਕੁ ਖਿਮਾ ਜਾਚਕ ਹਾਂ। ਜੈ ਭੀਮ ਜੈ ਭਾਰਤ।
ਫੋਟੋ ਖਿੱਚ ਲਈ।